ਤੁਹਾਨੂੰ ਪਿਆਰ ਹੋਇਆ ਕਦੀ?
ਉਹਨੂੰ ਮੈਂ ਆਪਦੇ ਪ੍ਰਾਣਾਂ ਤੋਂ ਵੀ ਵੱਧ ਪਿਆਰ ਕੀਤਾ। ਤੇ ਪਿਆਰ ਮੈਨੂੰ ਇਹ ਲੱਗਦਾ ਵੀ ਰੂਹਾਂ ਦਾ ਹੋਣਾ ਚਾਹੀਦਾ, ਜਿਸਮਾਂ ਦਾ ਪਿਆਰ ਨਹੀਂ ਹੋਣਾ ਚਾਹੀਦਾ। ਮੈਨੂੰ ਕਹਿਣ 'ਚ ਕੋਈ ਅਤਖਤ ਨਹੀਂ, ਨਹੀਂ ਜਿਵੇਂ ਬੰਦੇ ਨੂੰ ਐਂ ਲੱਗਦਾ ਕਿ ਉਹ ਬੰਦਾ ਮੈਨੂੰ ਬਹੁਤ ਸੋਹਣਾ ਲੱਗਦਾ। ਪਿਆਰ ਹਰ ਇਨਸਾਨ ਨੇ ਕੀਤਾ ਹੁੰਦਾ, ਮੈਂ ਵੀ ਕੀਤਾ। ਮੈਨੂੰ ਇਹ ਲੱਗਦਾ ਕਿ ਪਿਆਰ ਹੈ ਨਾ ਜਿਹੜਾ, ਇਹ ਰੂਹਾਂ ਦਾ ਹੋਣਾ ਚਾਹੀਦਾ। ਸਾਰੇ ਐਂ ਫਿਰੀ ਜਾਂਦੇ ਨੇ। ਮੈਂ ਤਾਂ ਹਮੇਸ਼ਾ ਕਹੂੰ ਕਿ ਹਰ ਬੰਦੇ ਵਿੱਚੋਂ ਸਾਨੂੰ ਪੋਜ਼ੀਟਿਵਿਟੀ ਦੇਖਣੀ ਚਾਹੀਦੀ ਹੈ।
ਤੁਹਾਨੂੰ ਪਿਆਰ ਹੋਇਆ ਕਦੀ?
ਬੇਟੇ, ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਮੈਨੂੰ ਇਹ ਲੱਗਦਾ ਕਿ ਪਿਆਰ ਹਮੇਸ਼ਾ ਜੇ ਤੁਸੀਂ ਕਿਸੇ ਇਨਸਾਨ ਨੂੰ ਕਿਹੜੇ ਤਰੀਕੇ ਨਾਲ ਸੋਚਦੇ ਹੋ ਉਹਦੇ ਬਾਰੇ, ਹੈ ਨਾ, ਉਹਦੇ ਵਿੱਚ ਕੋਈ ਸਵਾਰਥ ਨਹੀਂ ਹੋਣਾ ਚਾਹੀਦਾ, ਉਹ ਪਿਆਰ ਹੈ। ਇਹ ਨਹੀਂ ਹੈਗਾ ਕਿ ਉਹ ਦੁਨੀਆ 'ਚ ਤੁਹਾਨੂੰ ਬਹੁਤ ਦੁਨੀਆ ਚੰਗੀ ਲੱਗਦੀ ਆ, ਐ ਨਹੀਂ ਹੈਗਾ ਕਿ ਸਾਰੇ ਐਂ ਫਿਰੀ ਜਾਂਦੇ ਨੇ। ਮੈਂ ਤਾਂ ਹਮੇਸ਼ਾ ਕਹੂੰ ਕਿ ਹਰ ਬੰਦੇ ਵਿੱਚੋਂ ਸਾਨੂੰ ਪੋਜ਼ੀਟਿਵਿਟੀ ਦੇਖਣੀ ਚਾਹੀਦੀ ਹੈ। ਤੇ ਪਿਆਰ ਬੇਟਾ ਸਭ ਤੋਂ ਪਹਿਲਾਂ ਤਾਂ ਮੈਨੂੰ ਤਾਂ ਮੇਰੀ ਮਾਂ ਨਾਲੇ ਬਹੁਤ ਪਿਆਰ, ਬਹੁਤ ਕੁਝ ਸਿੱਖਿਆ ਆਪਦੀ ਮਾਂ ਤੋਂ, ਹੈ ਨਾ। ਤੇ ਉਸ ਤੋਂ ਬਾਅਦ ਉਹ ਇਨਸਾਨ ਜਿਹਦੇ ਨਾਲ ਆਪਦੀ ਜ਼ਿੰਦਗੀ ਗੁਜ਼ਾਰ ਰਹੀ ਹਾਂ, ਉਹਨੂੰ ਮੈਂ ਆਪਦੇ ਪ੍ਰਾਣਾਂ ਤੋਂ ਵੀ ਵੱਧ ਪਿਆਰ ਕੀਤਾ ਤੇ ਮੈਂ ਉਹ ਆਪਦਾ ਪਿਆਰ ਪਾ ਲਿਆ, ਠੀਕ ਹੈ। ਤੇ ਪਿਆਰ ਮੈਨੂੰ ਇਹ ਲੱਗਦਾ ਵੀ ਰੂਹਾਂ ਦਾ ਹੋਣਾ ਚਾਹੀਦਾ, ਜਿਸਮਾਂ ਦਾ ਪਿਆਰ ਨਹੀਂ ਹੋਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਲੋਕਾਂ ਨੂੰ ਐਂ ਲੱਗਦਾ ਨਾ ਕਿ ਬੰਦਾ ਇਹ ਸੋਚਣ ਲੱਗ ਜਾਂਦਾ, ਤੁਸੀਂ ਆਮ ਗੱਲ ਕਰੋ ਵੀ ਯਾਰ ਉਹਨੂੰ ਉਹਦੇ ਨਾਲ ਪਿਆਰ ਹੈ, ਉਹਦੀ ਵੈਲਿਊ ਜੀ ਨਹੀਂ ਲੋਕ ਸਮਝਦੇ, ਕਿਉਂਕਿ ਉਹਦੇ ਵਿੱਚ ਪਤਾ ਨਹੀਂ ਉਹ ਕੀ ਕੀ ਦੇਖਦਾ। ਮੈਨੂੰ ਕਹਿਣ 'ਚ ਕੋਈ ਅਤਖਤ ਨਹੀਂ, ਨਹੀਂ ਜਿਵੇਂ ਬੰਦੇ ਨੂੰ ਐਂ ਲੱਗਦਾ ਕਿ ਉਹ ਬੰਦਾ ਮੈਨੂੰ ਬਹੁਤ ਸੋਹਣਾ ਲੱਗਦਾ, ਕਿਤੇ ਐਂ ਥੋੜ੍ਹਾ ਪਿਆਰ ਹੁੰਦਾ। ਸੋਹਣੀ ਚੀਜ਼ ਦਾ ਪ੍ਰੇਜ਼ ਕਰੋ ਤੁਸੀਂ, ਕੋਈ ਕੁੜੀ ਤੁਹਾਨੂੰ ਸੋਹਣੀ ਲੱਗ ਸਕਦੀ ਹੈ, ਸੋਹਣੀ ਚੀਜ਼ ਦਾ ਪ੍ਰੇਜ਼ ਕਰਨਾ, ਕੁਦਰਤ ਨੇ ਬਣਾਈ ਆ ਉਹ ਜਿਹੜੀ ਚੀਜ਼ ਤੁਹਾਡੇ ਹੱਥ 'ਚ ਨਹੀਂ, ਕੁਦਰਤ ਨੇ ਜੇ ਸੋਹਣੀ ਚੀਜ਼ ਬਣਾਤੀ ਉਹਦੀ ਪ੍ਰੇਜ਼ ਕਰੋ, ਉਹਨੂੰ ਪਿਆਰ ਕਰੋ, ਪਰ ਉਸ ਪਿਆਰ ਨੂੰ ਤੁਸੀਂ ਕਿਸ ਤਰੀਕੇ ਨਾਲ ਲੈਂਦੇ ਹੋ ਇਹ ਵੱਡੀ ਗੱਲ ਹੈ। ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ, ਪਿਆਰ ਹਰ ਇਨਸਾਨ ਨੇ ਕੀਤਾ ਹੁੰਦਾ, ਮੈਂ ਵੀ ਕੀਤਾ, ਮੈਂ ਆਪਣਾ ਪਿਆਰ ਪਾ ਲਿਆ, ਬਹੁਤ ਵੱਡੀ ਗੱਲ ਹੈ। ਮੈਨੂੰ ਇਹ ਲੱਗਦਾ ਕਿ ਪਿਆਰ ਹੈ ਨਾ ਜਿਹੜਾ, ਇਹ ਰੂਹਾਂ ਦਾ ਹੋਣਾ ਚਾਹੀਦਾ, ਰੂਹ ਦੇ ਰਿਸ਼ਤੇ ਹੋਣੇ ਚਾਹੀਦੇ ਨੇ ਤੁਹਾਡੇ ਮਾਂ ਪਿਓ ਨਾਲ, ਤੁਹਾਡੇ ਦੋਸਤ ਨਾਲ, ਤੁਹਾਡੇ ਗੁਰੂ ਨਾਲ, ਤੁਹਾਡੇ ਟੀਚਰ ਨਾਲ, ਹੈ ਨਾ, ਤੁਹਾਡੇ ਬੱਚਿਆਂ ਨਾਲ। ਤੇ ਬੱਚਿਆਂ ਨਾਲ ਤਾਂ ਮਾਂ ਮਾਵਾਂ ਦੇ ਤਾਂ ਹੁੰਦੇ ਹੀ ਹੈ ਬੇਟਾ, ਇਹ ਤਾਂ ਇੱਕ ਮਾਂ ਹੀ ਜਾਣਦੀ ਹੈ ਵੀ ਉਹਦਾ ਕਿੰਨਾ ਪਿਆਰ ਹੁੰਦਾ। ਮਾਂ ਦਾ ਬੱਚਿਆਂ ਨਾਲ ਤਾਂ ਰੂਹ ਦਾ ਹੁੰਦਾ ਹੀ ਹੁੰਦਾ। ਮੈਨੂੰ ਐਂ ਲੱਗਦਾ ਜੇ ਤੁਸੀਂ ਕਿਸੇ ਹੋਰ ਨੂੰ ਵੀ ਪਿਆਰ ਕਰਦੇ ਹੋ ਤਾਂ ਉਹ ਰਿਸ਼ਤਾ ਜਿਹੜਾ ਉਹ ਰੂਹ ਦਾ ਹੀ ਹੋਣਾ ਚਾਹੀਦਾ, ਇਹੀ ਅਸਲ ਪਿਆਰ ਹੈ।
ਵੈਰੀ ਨਾਈਸ ਮੈਮ, ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ। ਕਿਰਨ ਮੈਮ, ਤੁਹਾਡੇ ਕੋਲ ਆਵਾਂਗੇ, ਤੁਸੀਂ ਆਪਣਾ ਅ, ਦੱਸਣਾ ਚਾਹੋਗੇ ਕਿ ਤੁਹਾਨੂੰ ਪਿਆਰ ਹੋਇਆ ਕਦੀ?
ਪਿਆਰ ਮੈਨੂੰ ਮੇਰੇ ਕੰਮ ਨਾਲ ਹੈ ਜੀ। ਮੈਂ ਆਪਣੇ ਕੰਮ ਨੂੰ ਬਹੁਤ ਪਿਆਰ ਕਰਦੀ ਹਾਂ ਅਤੇ ਬਾਕੀ ਹੋਰ ਕਿਸੇ ਚੀਜ਼ ਨਾਲ ਫਿਲਹਾਲ। ਬਾਕੀ ਮਾਂ ਪਿਓ ਤਾਂ ਮਾਂ ਪਿਓ ਹੀ ਨੇ, ਉਹਨਾਂ ਦੇ ਉੱਪਰ ਤਾਂ ਕੋਈ ਨਹੀਂ। ਰੱਬ, ਪਿਆਰ, ਮਾਂ, ਫੈਮਿਲੀ, ਮੇਰਾ ਕੰਮ।